ਕਿਸਾਨ ਯੂਨੀਅਨ ਅਤੇ ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਸਾਂਝੇ ਤੌਰ ਤੇ ਬਿਜਲੀ ਬੋਰਡ ਦੇ ਦਫ਼ਤਰ ਵਿਖੇ ਧਰਨਾ ਲਗਾਇਆ ਗਿਆ ਅਤੇ ਬਿਜਲੀ ਬੋਰਡ ਦਫ਼ਤਰ ਦਾ ਘਿਰਾਵ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਬਾਦਲ ਦੇ ਬਿਜਲੀ ਬੋਰਡ ਦੇ ਦਫ਼ਤਰ ਦੇ ਐਕਸੀਅਨ ਨੂੰ ਮੰਗ ਪੱਤਰ ਦਿੱਤਾ ਗਿਆ। ਕਿਸਾਨਾਂ ਅਤੇ ਖੇਤ ਮਜ਼ਦੂਰ ਯੂਨੀਅਨਾਂ ਦੇ ਆਗੂਆਂ ਵੱਲੋਂ ਮੰਗ ਕੀਤੀ ਗਈ ਕਿ ਅੱਤ ਦੀ ਸਰਦੀ ਪੈ ਰਹੀ ਹੈ, ਇਸ ਦੇ ਬਾਵਜੂਦ ਬਿਜਲੀ ਬੋਰਡ ਵੱਲੋਂ ਲੰਬੇ ਲੰਬੇ ਕੱਟ ਲਾਏ ਜਾ ਰਹੇ ਹਨ, ਜਿਸ ਕਰਕੇ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਇੱਥੇ ਨਾਲ ਹੀ ਮੰਗ ਕੀਤੀ ਕਿ ਇਹਨਾਂ ਕੱਟਾਂ ਦੇ ਬਾਵਜੂਦ ਲੋਕਾਂ ਦੇ ਬਿੱਲ ਜੋ ਭਾਰੀ ਭਰਕਮ ਆ ਰਹੇ ਹਨ, ਉਹ ਵੀ ਐਕਸੀਅਨ ਨੂੰ ਵਿਖਾਏ ਗਏ, ਜਿਸ ਕਰਕੇ ਅੱਜ ਬਿਜਲੀ ਬੋਰਡ ਦਫ਼ਤਰ ਦਾ ਘਿਰਾਓ ਕੀਤਾ ਗਿਆ ਹੈ। ਇੱਥੇ ਬੋਲਦੇ ਹੋਏ ਵੱਖ-ਵੱਖ ਆਗੂਆਂ ਨੇ ਕਿਹਾ ਕਿ ਸਮੇਂ ਦੀਆਂ ਸਰਕਾਰਾਂ ਕਾਰਪੋਰੇਟ ਘਰਾਣੇ ਦੇ ਹੱਥਾਂ ਦਾ ਖਿਡੌਣਾ ਬਣੀਆਂ ਹੋਈਆਂ ਹਨ। ਕਾਰਪੋਰੇਟ ਘਰਾਂ ਦੇ ਬਿਜਲੀ ਦੇ ਬਿੱਲ ਅਤੇ ਲੱਖਾਂ ਕਰੋੜਾਂ ਰੁਪਏ ਮਾਫ ਕੀਤੇ ਜਾਂਦੇ ਹਨ ਅਤੇ ਕਿਸਾਨ ਮਜ਼ਦੂਰਾਂ ਦੇ ਬਿੱਲਾਂ ਨੂੰ ਵਧਾਇਆ ਜਾਂਦਾ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਬਿਜਲੀ ਬੋਰਡ ਅਧਿਕਾਰੀਆਂ ਵੱਲੋਂ ਜਾਣਬੁੱਝ ਕੇ ਉਹਨਾਂ ਦੇ ਘਰਾਂ ਅਤੇ ਬਾਹਰਾਂ ਵਿੱਚ ਸਮਾਰਟ ਚਿੱਪ ਵਾਲੇ ਮੀਟਰ ਲਾਏ ਜਾਂਦੇ ਹਨ ਅਤੇ ਤਾਂ ਜੋ ਉਹਨਾਂ ਦੇ ਬਿੱਲ ਵੱਧ ਆਉਣ। ਪਿਛਲੇ ਦਿਨੀਂ ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਕਿ ਚਿੱਪ ਵਾਲਾ ਮੀਟਰ ਉਤਾਰਨ ਤੋਂ ਬਾਅਦ ਮੇਜ਼ ਤੇ ਪਿਆ ਵੀ ਚੱਲਦਾ ਰਹਿੰਦਾ ਹੈ। ਇਸ ਦਾ ਪੁਰਜ਼ੋਰ ਵਿਰੋਧ ਕਰਦੇ ਹਨ ਅਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਸਰਕਾਰ ਨੂੰ ਇਹ ਭੁਗਤਣਾ ਪਏਗਾ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਰ, ਅੱਜ ਜਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਠੰਡ ਬਹੁਤ ਹੈ ਤੇ ਧਰਨਾ ਪ੍ਰਦਰਸ਼ਨ ਫਿਰ ਵੀ ਜਾਰੀ ਹੈ।
ਹਾਂਜੀ ਹਾਂ, ਇਹ ਮੁੱਦਾ ਹੀ ਬਹੁਤ ਗੰਭੀਰ ਹੈ ਇਹ। ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤੀ ਕਿਸਾਨ ਏਕਤਾ ਉਗਰਾਹਾਂ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਬਾਦਲ ਜਿਹੜਾ ਐਕਸੀਅਨ ਦਫ਼ਤਰ ਅੱਗੇ ਧਰਨਾ ਲਾਇਆ ਹੈ, ਉਨੱਤੀ ਤਰੀਕ ਦਾ ਸਾਡਾ ਸੱਦਾ ਸੀਗਾ ਕਿਸਾਨਾਂ ਮਜ਼ਦੂਰਾਂ ਦੋਹਾਂ ਜਥੇਬੰਦੀਆਂ ਵੱਲੋਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਿਜਲੀ ਦੇ ਘਰਾਂ ਦੇ ਬਹੁਤ ਵੱਡੇ ਕੱਟ ਲੱਗੇ ਹੈ। ਇਹ ਕੱਟ ਉਸ ਸਮੇਂ ਲੱਗੇ ਹੈ ਜਦੋਂ ਪੂਰੀ ਐ ਕੜਾਕੇ ਦੀ ਠੰਡ ਹੈਗੀ ਹੈ। ਜਿਹੜੇ ਸਾਡੇ ਬੱਚਿਆਂ ਦੇ ਪੇਪਰਾਂ ਦੇ ਦਿਨ ਆ, ਉਹਨਾਂ ਨੇ ਮਤਲਬ ਜਿਹੜੀ ਹੈਗੀ ਹੈ ਪੜ੍ਹਾਈ ਕਰਨੀ ਹੈਗੀ ਹੈ ਤੇ ਉਹ ਪੜ੍ਹਾਈ ਨੂੰ ਪ੍ਰਭਾਵਿਤ ਹੁੰਦੀ ਹੈ ਜਦੋਂ ਸਵੇਰ ਵੇਲੇ ਸਦੇਹਾਂ ਤੋਂ ਕੱਟ ਲੱਗ ਜਾਣੇ ਤੇ ਫਿਰ ਦਿਨੇ ਥੋੜ੍ਹੀ ਬਹੁਤੀ ਲਾਈਟ ਆਉਣੀ, ਫਿਰ ਕੱਟ ਲੱਗ ਜਾਣੇ। ਤੇ ਵਿਸ਼ੇਸ਼ ਕਰਕੇ ਕਿਸਾਨਾਂ ਦਾ ਤੇ ਵਿਸ਼ੇਸ਼ ਕਰਕੇ ਮਜ਼ਦੂਰਾਂ ਦਾ, ਜਿਨ੍ਹਾਂ ਦੇ ਕੋਲੇ ਆ ਇਹ ਲੱਕੜਾਂ ਦੀ ਇੱਕ ਜਿਹੜੀ ਹੈਗੀ ਆ ਉਹ ਭਰੀ ਵੀ ਨਹੀਂ ਹੁੰਦੀ, ਉਹਨਾਂ ਨੇ ਆਪਦੇ ਚੁੱਲ੍ਹੇ ਬਾਲਣੇ ਆ, ਉਹਨਾਂ ਨੇ ਆਪਦੇ ਢਿੱਡ ਨੂੰ ਝੁਲਕਾ ਦੇਣਾ ਹੈ, ਤਾਂ ਉਹਨਾਂ ਨੂੰ ਜਿਹਨੀ ਦੀ ਰੋਟੀ ਪਕਾਉਣ ਵਾਸਤੇ ਵੀ ਉਹ ਜਿਹੜਾ ਹੈਗਾ ਉਸ ਸਮੇਂ ਕੱਟ ਲਾਏ ਜਾਂਦੇ ਆ। ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਲਾਈਟ ਨਾ ਆਉਣੀ, ਉਹਨਾਂ ਨੇ ਫਿਰ ਕੰਮਾਂ ਧੰਦਿਆਂ ਤੇ ਜਾਣਾ, ਕਿੱਥੋਂ ਜਾਣ ਉਹ। ਜਿਹਨੀ ਦੀ ਇਹ ਬਹੁਤ ਵੱਡੇ ਕੱਟਾਂ ਵਾਲੀ ਗੱਲ, ਖੇਤੀ ਮੋਟਰ ਵਾਲੀ ਗੱਲ, ਰਾਤ ਨੂੰ ਪੂਰੇ ਕੜਾਕੇ ਦੀ ਠੰਡ ਹੁੰਦੀ ਹੈ, ਇਹ ਦਿਨ ਵਾਲੀ ਲਾਈਟ ਬੰਦ ਕਰਕੇ ਰਾਤ ਨੂੰ ਲਾਈਟ ਦਿੰਦੇ ਹੈਗੇ ਆ। ਭਲਾ ਇਹਨਾਂ ਨੂੰ ਨਹੀਂ ਪਤਾ ਠੰਡ ਕੀ ਇਹ ਜਿਹੜਾ ਹੈਗਾ ਅਸੀਂ ਵੀ ਇਨਸਾਨ ਨਹੀਂ ਹੈਗੇ ਕਿ ਕਿਸਾਨ ਮਜ਼ਦੂਰ ਕੋਈ ਇਨਸਾਨ ਨਹੀਂ, ਇਹਨਾਂ ਨੂੰ ਠੰਡ ਨਹੀਂ ਲੱਗਦੀ? ਉਹ ਰਾਤਾਂ ਨੂੰ ਮਤਲਬ ਜਿਹੜਾ ਹੈਗਾ ਕੱਟ ਆਪਣਾ ਰਾਤਾਂ ਨੂੰ ਲਾਈਟ ਦਿੰਦੇ ਆ ਤੇ ਦਿਨਾਂ ਨੂੰ ਜਦੋਂ ਦਿਨ ਦੀ ਲਾਈਟ ਛੱਡਣੀ ਚਾਹੀਦੀ ਹੈ ਉਸ ਸਮੇਂ ਮਤਲਬ ਲਾਈਟ ਛੱਡਣੀ ਨਹੀਂ, ਕੱਟ ਲਾਉਂਦੇ ਆ। ਇਸ ਕਰਕੇ ਬਹੁਤ ਸਾਰੇ ਸਾਡੇ ਬਿਜਲੀ ਨਾਲ ਸੰਬੰਧਿਤ ਹੋਰ ਮੰਗਾਂ ਨੇ, ਜਿਵੇਂ ਆ ਜਿਹੜੇ ਚਿੱਪ ਵਾਲੇ ਮੀਟਰ ਹੈਗੇ ਆ, ਚਿੱਪ ਵਾਲੇ ਮੀਟਰ ਜਿਹੜੇ ਨਹੀਂ ਲਵਾਉਂਦੇ, ਜਦੋਂ ਕਿ ਚਿੱਪ ਵਾਲੇ ਮੀਟਰ ਇਹ ਜਿਹੜਾ ਹੈਗਾ ਸਾਡਾ ਇੱਕ ਨਿੱਜੀਕਰਨ ਵੱਲ ਇੱਕ ਜਿਹੜਾ ਹੈਗਾ ਕਾਰਪੋਰੇਟਾਂ ਦਾ ਦਾਖਲਾ ਇਸ ਬਿਜਲੀ ਖੇਤਰ ਦੇ ਵਿੱਚ, ਜਿਹੜੇ ਚਿੱਪ ਵਾਲੇ ਮੀਟਰ ਹੈ ਇਹ ਬਹੁਤ ਤੇਜ਼ ਚੱਲਦੇ ਹੈ। ਇਹ ਜਿਹਨਾਂ ਦੀ ਬਿਨਾਂ ਕੋਈ ਜਿਹੜੀ ਲਾਈਟ ਬਾਲੇ ਤੋਂ ਵੀ ਇਹ ਚੱਲੀ ਜਾਂਦੇ ਗਿਆ। ਸਾਡੀ ਪਿਛਲੇ ਦਿਨਾਂ ਦੀ ਕੰਡਿਆਲੀ ਦੇ ਵਿੱਚ ਇੱਕ ਉਦਾਹਰਨ ਦਿਖਾਉਣੇ ਹੈਗੇ, ਸਾਡੇ ਕੋਲੇ ਉਹਦੀ ਆਪਣਾ ਵੀਡੀਓਗ੍ਰਾਫੀ ਵੀ ਹੈਗੀ ਹੈ। ਇਸ ਕਰਕੇ ਚਿੱਪ ਵਾਲੇ ਮੀਟਰ ਵਾਲੀ ਗੱਲ, ਤੇ ਜਿਹੜਾ ਕੋਈ ਚਿੱਪ ਵਾਲਾ ਮੀਟਰ ਨਹੀਂ ਲਵਾਉਂਦਾ ਉਹਨੂੰ ਕਹਿੰਦੇ ਅਸੀਂ ਐਵਰੇਜ ਦੇ ਬਿੱਲ ਵੱਧ ਪਾਵਾਂਗੇ।
ਹੂੰ।
ਇਸੇ ਤਰ੍ਹਾਂ ਮੀਟਰ ਜਦੋਂ ਘਰਾਂ ਤੋਂ ਬਾਹਰ ਨਿਕਲੇ ਹੈ, ਮੀਟਰ ਘਰਾਂ ਤੋਂ ਬਾਹਰ ਜਦੋਂ ਨਿਕਲ ਜਾਂਦੇ ਹੈ ਤਾਂ ਉਹ ਮਹਿਕਮੇ ਦੀ ਜ਼ਿੰਮੇਵਾਰੀ ਹੈ, ਕਿਉਂਕਿ ਬਕਸਿਆਂ ਨੂੰ ਤਾਲਾ ਮਹਿਕਮੇ ਨੇ ਲਾਉਣਾ ਹੁੰਦਾ।
ਹੂੰ। ਬਿਲਕੁਲ।
ਤੇ ਉਹਨਾਂ ਦੇ ਨਾਲ ਕੋਈ ਛੇੜਛਾੜ ਹੋ ਜਾਂਦੀ ਹੈ, ਉਹ ਉਹ ਕੋਈ ਸ਼ੀਸ਼ੇ ਟੁੱਟ ਜਾਂਦੇ ਆ, ਕੋਈ ਉਹ ਭੰਨੇ ਜਾਂਦੇ ਆ, ਤੇ ਉਹ ਖਪਤਕਾਰ ਨੂੰ ਪਾਉਂਦੇ ਹੈਗੇ, ਇਹ ਜੁਰਮਾਨੇ ਪਾਉਂਦੇ ਆ ਖਪਤਕਾਰ ਦੇ ਉੱਤੇ, ਮਤਲਬ ਜਿਹੜਾ ਉਹ ਸਾਰਾ ਪਾਉਂਦੇ ਆ। ਜਦੋਂ ਕੋਈ ਮੀਟਰ ਬਾਹਰ ਨਿਕਲ ਗਏ ਤਾਂ ਉਸ ਤੋਂ ਬਾਅਦ ਮਹਿਕਮੇ ਦੀ ਜ਼ਿੰਮੇਵਾਰੀ ਹੈ, ਫਿਰ ਕਿਉਂ ਖੁੱਲ੍ਹੇ ਛੱਡੇ ਆ ਬਕਸਿਆਂ ਨੂੰ, ਉਹ ਮਹਿਕਮਾ ਕਿਉਂ ਖੁੱਲ੍ਹੇ ਛੱਡਦਾ? ਇਸ ਕਰਕੇ ਬਹੁਤ ਸਾਰੇ ਮਸਲੇ ਜਿਹੜੇ ਹੈਗੇ ਆ ਇਹ ਹੋਰ ਵੀ ਹੈਗੇ ਜਿਹੜੇ ਬਿਜਲੀ ਨਾਲ ਸੰਬੰਧਿਤ ਹੈ। ਸੋ ਅੱਜ ਦਾ ਅਸੀਂ ਧਰਨਾ ਇਹ ਰੱਖਿਆ, ਸੰਕੇਤਕ ਅੱਜ ਦਾ ਹੈਗਾ। ਜੇ ਇਹਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਹੋਰ ਤਿੱਖਾ ਕੀਤਾ ਜਾਊਗਾ।
ਹਾਂ, ਥੋੜੇ ਦਿਨਾਂ ਬਾਅਦ ਲੋਕ ਸਭਾ ਚੁਣਾਵਾਂ ਦਾ ਘੋਸ਼ਿਤ ਹੋਣੀ ਹੈ, ਕੀ ਵਿਰੋਧ ਦੇ ਵਿੱਚ ਉਗਰਾਹਾਂ ਜਥੇਬੰਦੀ ਉਤਰੂਗੀ?
ਅਸੀਂ ਤਾਂ ਸਾਰੇ ਚੁਣਾਵਾਂ ਦੇ ਇਹਨਾਂ ਦਾ ਮਤਲਬ ਕਹਿੰਦੇ ਆ ਵੀ ਲੋਕਾਂ ਨੂੰ ਚੇਤਨ ਹੋਵੋ, ਕਿਉਂਕਿ ਵੋਟਾਂ ਨੇ ਤਾਂ ਮਸਲਿਆਂ ਦਾ ਹੱਲ ਕੋਈ ਕੀਤਾ ਹੀ ਨਹੀਂਗਾ।
ਹੂੰ।
ਪਿਛਲੇ ਜੇ ਪਝੱਤਰ ਸਾਲਾਂ ਦੇ ਵਿੱਚੋਂ ਸਾਡੇ ਮੁਲਕ ਦੇ ਲੋਕਾਂ ਦੀ ਹਾਲਤ ਇਹ ਹੈ ਕਿ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਵੀ ਕਰ ਰਹੇ ਹੈ, ਅੱਜ ਮਸਲੇ ਜਿਉਂਦੇ ਤਿਉਂ ਖੜੇ ਹੈ। ਫਿਰ ਇਹਨਾਂ ਨੇ ਹੱਲ ਕੀ ਕੀਤਾ? ਜਿਹੜੀਆਂ ਵੀ ਬਦਲ ਬਦਲ ਕੇ ਆਈਆਂ ਸਰਕਾਰਾਂ ਨੇ, ਵਿਸ਼ੇਸ਼ ਕਰਕੇ ਇਸ ਨੇ ਜਿਹੜੀ ਸਰਕਾਰ ਹੁਣ ਭਗਵੰਤ ਮਾਨ ਦੀ ਸਰਕਾਰ, ਇਹ ਕਹਿੰਦੀ ਸੀ ਅਸੀਂ ਤਾਂ ਬਦਲਾਅ ਦੀ ਸਰਕਾਰ ਹੈ, ਭਲਾ ਇਹਨਾਂ ਦਾ ਬਦਲਾਅ ਕਿਹੜੇ ਪਾਸਿਓਂ ਹੈ? ਆਹ ਦੋ ਸਾਲਾਂ ਦੇ ਵਿੱਚ ਕੋਈ ਐਂ ਗਿਣਾਉਣ ਕੰਮ ਵੀ ਆਹ ਕੰਮ ਅਸੀਂ ਕਰਾਤੇ ਹੈਗੇ ਆ। ਆਹ ਸਾਡੇ ਪਿਛਲੇ ਸਮੇਂ ਜਿਹੜਾ ਹੈਗਾ ਗੁਲਾਬੀ ਸੁੰਡੀ ਨਾਲ ਨਰਮੇ ਦਾ ਨੁਕਸਾਨ ਹੋਇਆ ਸੀ, ਸਾਡੇ ਉੱਤੇ ਸਭ ਤੋਂ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਨੇ ਲਾਠੀਚਾਰਜ ਕੀਤਾ ਇੱਥੇ, ਤੇ ਉਹ ਅਜੇ ਤੱਕ ਨਰਮੇ ਦੇ ਮੁਆਵਜ਼ੇ ਖੜੇ ਆ, ਸਾਡੇ ਉੱਤੇ ਪਾਏ ਵੇ ਕੇਸ ਉਵੇਂ ਹੈਗੇ ਆ ਜੀ।
ਹੂੰ। ਪਰ ਖੇਤੀਬਾੜੀ ਮੰਤਰੀ ਤਾਂ ਲੰਬੀ ਤੋਂ।
ਤੇ ਠੀਕ ਹੈ, ਇਹਨਾਂ ਨੇ ਵੀ ਵਾਰ-ਵਾਰ ਸਾਨੂੰ ਭਰੋਸੇ ਦਵਾਏ ਆ ਵੀ ਮੈਂ ਤਾਂ ਤੁਹਾਡੇ ਹੀ ਹੈਗਾ, ਕਿਸਾਨਾਂ ਦੇ ਹੈਗਾ।
ਹਾਂ।
ਇਹ ਬਾਦਲ ਸਾਹਿਬ ਵੀ ਕਹਿੰਦੇ ਹੁੰਦੇ ਸੀ ਮੈਂ ਕਿਸਾਨਾਂ ਦੀ ਪੁੱਤ ਹਾਂ, ਗੱਲ ਬੜੀ ਵਧੀਆ ਢੰਗ ਨਾਲ ਸੁਣ ਲੈਂਦੇ ਸੀ ਉਹ ਵੀ, ਐਂ ਤਾਂ ਨਹੀਂ ਉਹ ਉਹ ਨਹੀਂ ਸੁਣਦੇ ਸੀ, ਇਹ ਵੀ ਬੜੀ ਵਧੀਆ ਸੁਣਦੇ ਆ।
ਹਾਂ।
ਭਗਵੰਤ ਮਾਨ ਵੀ ਸਾਡੇ ਉੱਪਰਲੇ ਆਗੂਆਂ ਨਾਲ ਵੀ ਬੈਠ ਕੇ ਗੱਲਾਂ ਵਧੀਆ ਕਰ ਲੈਂਦੇ ਹੈਗੇ ਆ ਵੀ ਅਸੀਂ ਸਾਡੇ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ। ਆ ਖੇਤੀਬਾੜੀ ਮੰਤਰੀ ਨਾਲ ਵੀ ਦੋ ਤਿੰਨ ਵਾਰੀ ਮੀਟਿੰਗਾਂ ਹੋਈਆਂ ਨੇ, ਗੱਲ ਤਾਂ ਨਹੀਂ, ਗੱਲ ਵਧੀਆ ਸੁਣੀ ਹੈਗੀ ਹੈ ਬਿਲਕੁਲ।
ਹੂੰ।
ਆ ਤੁਹਾਡੇ ਕਹਿੰਦੇ ਮੁਆਵਜ਼ੇ ਵੀ ਦਵਾਵਾਂਗੇ ਤੇ ਤੁਹਾਡੇ ਮਤਲਬ ਜਿਹੜੇ ਪਾਏ ਕੇਸ ਵੀ ਮਤਲਬ ਵਾਪਸ ਕਰਾਵਾਂਗੇ, ਪਰ ਅਜੇ ਤੱਕ ਉਵੇਂ ਜਿਉਂ ਦੇ ਤਿਉਂ ਬਿਲਕੁਲ ਜਮਾਂ ਹੀ ਕੋਈ ਕਿਸੇ ਮਸਲੇ ਉੱਤੇ ਐਂ ਦੱਸ ਦੇਣ ਵੀ ਅਸੀਂ ਕੋਈ ਹੱਲ ਕੀਤਾ ਹੈਗਾ, ਬਿਲਕੁਲ ਨਹੀਂ, ਕਿਸੇ ਕਿਸਮ ਦਾ ਉਵੇਂ ਖੜੇ ਨੇ।
ਹੂੰ। ਮਤਲਬ ਲੋਲੀਪੌਪ ਮਿਲ ਜਾਂਦਾ, ਲੋਲੀਪੌਪ ਮਿਲ
ਇਸ ਕਰਕੇ ਅੱਜ ਜਿਹੜੇ ਐਮਪੀ ਦੇ ਇਲੈਕਸ਼ਨ ਲਾਉਣੇ ਨੇ, ਅਸੀਂ ਸਮਝਦੇ ਹਾਂ ਕਿ ਇਹ ਸਾਰੀਆਂ ਪਾਰਟੀਆਂ ਕਾਰਪੋਰੇਟਾਂ ਦੇ ਹੱਕ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।